ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸ਼ਹੀਦਾਂ ਦੀ ਧਰਤੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਇਹ ਪਵਿੱਤਰ ਧਰਤੀ। ਇਸ ਧਰਤੀ ਤੇ ਸਾਹਿਬਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਯੂਨੀਵਰਸਿਟੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੀ ਗਈ ਸੀ। ਇਹ ਜਿਹੜੀ ਲੈਬ ਹੈ, ਇਹਦਾ ਅੱਜ ਰਸਮੀ ਤੌਰ ਤੇ ਮਾਡਰਨਾਈਜੇਸ਼ਨ ਕਰਕੇ ਇਹਦਾ ਜਿਹੜਾ ਉਦਘਾਟਨ ਕੀਤਾ ਗਿਆ। ਕੁਝ ਬੱਚੇ ਮੈਂਟਲੀ ਰਿਟਾਰਡ ਹੁੰਦੇ ਤੇ ਕੁਝ ਜਿਨ੍ਹਾਂ ਦੀ ਹੁੰਦੀ ਆ ਫਿਜ਼ੀਕਲੀ ਤੌਰ ਦੇ ਉੱਤੇ, ਉਹ ਇੰਨੇ ਕੁ ਰੋਗ 'ਚ ਗਰਸੇ ਜਾਂਦੇ ਆ ਕਿ ਨਾ ਆਪ ਪਾਸਾ ਲੈ ਸਕਦੇ ਆ, ਨਾ ਆਪਣੀ ਕਿਰਿਆ ਸੋਧ ਸਕਦੇ ਆ। ਸੋ ਇਹ ਡਿਪਾਰਟਮੈਂਟ ਦੀ ਮਾਡਰਨਾਈਜੇਸ਼ਨ ਕਰਕੇ ਸਾਡੇ ਸਤਿਕਾਰਯੋਗ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਐਡਵੋਕੇਟ, ਆਪਣੇ ਰਿਸ਼ਤੇਦਾਰਾਂ ਕੋਲੋਂ ਇਹਨਾਂ ਨੇ ਇਹ ਜਿਹੜੀ ਇਹ ਸਾਰੀ ਸੇਵਾ ਕਰਵਾਈ ਆ। ਮੈਂ ਸਮਝਦਾ ਅੱਜ ਅਜੋਕੇ ਯੁੱਗ ਦੇ ਵਿੱਚ ਕਈ ਬੱਚੇ ਡੈਫ ਐਂਡ ਡੰਮ ਆ, ਉਹਦਾ ਸਾਡੇ ਜਿਹੜੀ ਸਾਡੀ ਮੈਡੀਕਲ ਯੂਨੀਵਰਸਿਟੀ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ, ਉੱਥੇ ਵੀ ਡਿਪਾਰਟਮੈਂਟ ਆ, ਪਰ ਆਹ ਜਿਹੜਾ ਡਿਪਾਰਟਮੈਂਟ ਆ ਇੱਥੇ, ਇਹ ਭਾਵੇਂ ਪਹਿਲਾਂ ਵੀ ਚੱਲਦਾ ਸੀ, ਪਰ ਹੁਣ ਮਾਡਰਨ ਸਹੂਲਤਾਂ ਦੇ ਕੇ ਇਹਦਾ ਆਧੁਨਿਕੀਕਰਨ ਕੀਤਾ ਗਿਆ। ਮੈਂ ਜਿਹੜੇ ਵੀ ਪਰਿਵਾਰ ਨੇ ਸੇਵਾ ਕੀਤੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਗੁਰੂ ਚਰਨਾਂ 'ਚ ਅਤੇ ਮਹਾਨ ਸ਼ਹੀਦਾਂ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਇੱਥੇ ਆਉਣ ਵਾਲੇ ਜਿੰਨੇ ਵੀ ਚਾਹੇ ਫਿਜ਼ੀਓਥੈਰੇਪੀ ਦੇ ਰੂਪ ਦੇ ਵਿੱਚ ਆ, ਉਹਨਾਂ ਸਾਰਿਆਂ ਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਤਕੜੇ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਅੱਜ ਜਿਹੜਾ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇੱਕ Physiotherapy Department ਦੇ ਵਿੱਚ ਇੱਕ ਯੂਨਿਟ ਦਾ ਉਦਘਾਟਨ ਕੀਤਾ, ਜਿਸ ਦੇ ਵਿੱਚ ਬਹੁਤ ਹੀ ਨਵੇਂ ਔਰ ਅਗਾਂਹ ਵਧੂ ਜਿਹੜੀਆਂ ਹੈਗੀਆਂ ਮਸ਼ੀਨਾਂ ਦਾ ਲਿਆਂਦੀਆਂ, ਜਿਨ੍ਹਾਂ ਸਦਕਾ ਜਿਹੜਾ ਹੈਗਾ ਮੈਂ ਇਹ ਸਮਝਦਾ ਹੈਗਾ ਉਹਦੇ ਵਿੱਚ ਸਪੈਸ਼ਲੀ ਜਿਹੜੇ ਬੱਚੇ ਸਪੈਸ਼ਲ ਕੇਅਰ ਬੱਚੇ ਹੁੰਦੇ ਆ, ਜਿਨ੍ਹਾਂ ਦੀ ਜਦੋਂ ਬਰਥ ਹੁੰਦਾ ਹੈ ਨਾ, ਉਸ ਟਾਈਮ ਜਿਨ੍ਹਾਂ ਦੇ ਬਾ- ਦਿਮਾਗ ਦੇ ਵਿੱਚ ਆਕਸੀਜਨ ਨਹੀਂ ਜਾਂਦੀ, ਜਿਹਦੇ ਕਰਕੇ ਕੁਛ ਅੰਗ ਜਿਹੜੇ ਹੈਗੇ ਵੀਕ ਰਹਿ ਜਾਂਦੇ, ਉਹਨਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਡਿਪਾਰਟਮੈਂਟ ਖੋਲ੍ਹਿਆ। ਔਰ ਇਹ ਡਿਪਾਰਟਮੈਂਟ ਦਾ ਪਰਪਸ ਇਹ ਹੈਗਾ ਕਿ ਇਹ ਜਿਹੜਾ ਹੈਗਾ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ, ਕਿਉਂਕਿ ਇਹ ਸਭ ਤੋਂ ਵੱਡੀ ਅੱਜ ਮੈਂ ਸਮਝਦਾ ਲੋੜ ਹੈਗੀ ਆ। ਇਕੱਲੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਔਨਲਾਈਨ ਹੁਣ ਤੱਕ ਅਸੀਂ ਦੋ ਸੌ ਛਪੰਜਾ ਦੇ ਕਰੀਬ ਬੱਚੇ ਜਿਹੜੇ ਹੈਗੇ ਆ ਟੋਲ ਚੁੱਕੇ ਹੈਗੇ, ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਹੈਗੀਆਂ। ਸੋ ਜੇ ਮੈਂ ਸਮਝਦਾ ਕਿ ਪਰਮਾਤਮਾ ਕਿਰਪਾ ਕਰੇ, ਕਿਸੇ ਦਾ ਵੀ ਬੱਚਾ ਜਿਹੜਾ ਉਹ ਤੰਦਰੁਸਤ ਔਰ ਸਹੀ ਰਹੇ, ਅਤੇ ਉਹਦੇ ਨਾਲ ਮੈਂ ਸਮਝਦਾ ਕਿ ਯੂਨੀਵਰਸਿਟੀ ਦਾ ਵੀ ਮਾਣ ਵੱਧਦਾ।
ਯੂਨੀਵਰਸਿਟੀ ਦੇ ਫਿਜ਼ੀਓਥੈਰੇਪੀ ਵਿਭਾਗ ਵਿੱਚ ਸੈਰੀਬਰਲ ਪੈਲਸੀ ਯੂਨਿਟ, ਜੋ ਕਿ ਜਨਮ ਤੋਂ ਹੀ ਜਿਹਨਾਂ ਬੱਚਿਆਂ ਦਾ ਦਿਮਾਗੀ ਵਿਕਾਸ ਘੱਟ ਹੁੰਦਾ ਹੈ, ਉਹਨਾਂ ਦੀ ਕੇਅਰ ਵਾਸਤੇ ਇਹ ਲੈਬ ਦਾ ਉਦਘਾਟਨ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ harjindersinghdhami ਵੱਲੋਂ ਕੀਤਾ ਗਿਆ। ਇਹ ਲੈਬ ਬਹੁਤ ਹੀ ਵਧੀਆ ਇਕਵਿਪਮੈਂਟ ਦੇ ਨਾਲ ਲੈਸ ਕੀਤੀ ਗਈ ਹੈ, ਤਾਂ ਜੋ ਜੋ ਬੱਚੇ ਬਚਪਨ ਤੋਂ ਹੀ ਜਿਨ੍ਹਾਂ ਦੀ ਕੋਈ ਮੈਂਟਲ ਰਿਟਾਰਡਡ ਹੈ ਜਿਹੜੇ ਜਾਂ ਜਿਨ੍ਹਾਂ ਦੀ ਗਰੋਥ ਘੱਟ ਹੈ, ਉਹਨਾਂ ਬੱਚਿਆਂ ਵਾਸਤੇ ਇਹ ਲੈਬ ਇੱਕ ਬਹੁਤ ਹੀ ਵਧੀਆ ਵਰਦਾਨ ਦਾ ਕੰਮ ਕਰੇਗੀ। ਇਸ ਲੈਬ ਨੂੰ ਸੈਟਅਪ ਕਰਨ ਦੇ ਵਿੱਚ ਯੂਨੀਵਰਸਿਟੀ ਦੇ ਟਰੱਸਟ ਦੇ ਮੈਂਬਰ ਸਰਦਾਰ ਅਮਰਦੀਪ ਸਿੰਘ ਧਾਰਨੀ, ਉਹਨਾਂ ਦਾ ਬਹੁਤ ਸਹਿਯੋਗ ਰਿਹਾ ਹੈ। ਉਹਨਾਂ ਨੇ ਅਮਰੀਕਾ ਤੋਂ ਦਾਨੀ ਸੱਜਣਾ ਤੋਂ ਡੋਨੇਟ ਕਰਾ ਕੇ ਮਸ਼ੀਨਾਂ ਅਤੇ ਹੋਰ ਸਾਰਾ ਜਿਹੜਾ ਇਹ ਲੈਬ ਆ ਤਿਆਰ ਕਰਾਈ ਹੈ। ਅਤੇ ਮੈਂ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੈਬ ਜਿਹੜੀ ਆ, ਕਿਉਂਕਿ ਇਸ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਹੀ ਲਗਭਗ ਸਾਢੇ ਤਿੰਨ ਸੌ ਦੇ ਕਰੀਬ ਬੱਚੇ ਐਸੇ ਆ ਜੋ ਕਿ ਬਚਪਨ ਤੋਂ ਹੀ ਬ੍ਰੇਨ ਦੀ ਘੱਟ ਡਿਵੈਲਪਮੈਂਟ ਦਾ ਸ਼ਿਕਾਰ ਹਨ, ਅਤੇ ਉਹਨਾਂ ਬੱਚਿਆਂ ਵਾਸਤੇ ਅਸੀਂ ਜੋ ਯੂਨੀਵਰਸਿਟੀ ਦਾ ਪੂਰਾ ਟਾਈਮ ਹੈ, ਫੁੱਲ ਟਾਈਮ ਉਹਨਾਂ ਬੱਚਿਆਂ ਨੂੰ ਡਿਪਾਰਟਮੈਂਟ ਵੱਲੋਂ ਅਟੈਂਡ ਕੀਤਾ ਜਾਊਗਾ, ਅਤੇ ਸਾਡੀ ਕੋਸ਼ਿਸ਼ ਰਹੇਗੀ ਕਿ ਉਹ ਬੱਚੇ ਜਿਹੜੇ ਆ ਉਹ ਆਪਣੀ ਨੋਰਮਲ ਲਾਈਫ ਜਿਊਣ ਦੇ ਯੋਗ ਹੋ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ cerebral palsy unit physiotherapy department ਵਿਖੇ ਉਦਘਾਟਨ ਹੋਇਆ। ਸੈਰੀਬਰਲ ਪਾਲਸੀ ਯੂਨਿਟ ਕੀ ਹੈ ਕਿ ਦਿਮਾਗ ਤੇ ਜਦੋਂ ਆਕਸੀਜਨ ਨਹੀਂ ਪਹੁੰਚਦੀ, ਜਦੋਂ ਬੱਚਾ ਜੰਮਦਾ ਹੈ, ਤੇ ਉਹ ਕੁਝ ਬ੍ਰੇਨ ਸੈਲਸ ਡੈਮੇਜ ਹੋ ਜਾਂਦੇ ਨੇ, ਤੇ ਉਹ ਡੈਮੇਜ ਹੋਣ ਕਰਕੇ ਬੱਚਾ ਤੁਰ ਨਹੀਂ ਸਕਦਾ, ਬੈਠ ਨਹੀਂ ਸਕਦਾ, ਸਿਰ ਨਹੀਂ ਸੰਭਾਲ ਸਕਦਾ, ਤੇ ਉਹ ਸਾਰੀਆਂ ਚੀਜ਼ਾਂ ਉਹਨੂੰ ਅੱਗੇ ਗਰੋਥ 'ਚ ਮਦਦ ਨਹੀਂ ਕਰਦੀਆਂ, ਉਹਦੀ ਗਰੋਥ ਪ੍ਰੋਪਰ ਨਹੀਂ ਹੁੰਦੀ, ਉਹਦੇ ਮਾਈਲਸਟੋਨਸ ਪ੍ਰੋਪਰ ਟਾਈਮ 'ਤੇ ਨਹੀਂ ਆਉਂਦੇ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਵਾਸਤੇ ਫਿਜ਼ੀਓਥੈਰੇਪੀ ਇੱਕ ਅਹਿਮ ਭੂਮਿਕਾ ਨਿਭਾ ਰਿਹਾ ਹੈ। ਇਹ ਯੂਨਿਟ ਇਹਨਾਂ ਬੱਚਿਆਂ ਵਾਸਤੇ ਸਪੈਸ਼ਲ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਕੁਝ ਮਸ਼ੀਨਾਂ ਬਾਹਰੋਂ ਮੰਗਾਈਆਂ ਹਨ ਤਾਂ ਕਿ ਬੱਚਿਆਂ ਨੂੰ ਇਨਵੋਲਵ ਕਰਕੇ ਉਹਨਾਂ ਨੂੰ ਕੁਝ ਇਹੋ ਜਿਹੀਆਂ ਐਕਸਰਸਾਈਜ਼ਸ ਕਰਾਈਆਂ ਜਾਣ ਤਾਂ ਕਿ ਉਹ ਸਹੀ ਢੰਗ ਨਾਲ ਬੈਠ ਸਕਣ, ਤੁਰ ਸਕਣ। ਸੋ ਇਹ ਜਿਹੜਾ ਯੂਨਿਟ ਹੈ, ਆਲੇ ਦੁਆਲੇ ਦੇ ਬੱਚਿਆਂ ਲਈ ਬਹੁਤ ਸਹਾਇਕ ਸਿੱਧ ਹੋਊਗਾ। ਔਰ ਇਹ ਜਿਹੜਾ ਯੂਨਿਟ ਹੈ, ਇਹਦਾ ਜਿਹੜੀ ਸੇਵਾ ਕਰਵਾਈ ਗਈ ਹੈ, ਉਹ ਓਹਾਈਓ ਸਿੰਸਿਨੈਟੀ ਯੂ ਐਸ ਏ ਵੱਲੋਂ ਸੰਗਤਾਂ ਨੇ ਕਰਵਾਈ ਹੈ, ਤੇ ਮੈਂ ਬੜਾ ਧੰਨਵਾਦੀ ਹਾਂ ਉਹਨਾਂ ਦਾ, ਸੰਗਤਾਂ ਦਾ, ਮੈਂ ਧੰਨਵਾਦੀ ਹਾਂ ਆਪਣੇ ਆਨਰੇਬਲ ਵਾਈਸ ਚਾਂਸਲਰ ਸਾਹਿਬ ਦਾ, ਮੈਂ ਧੰਨਵਾਦੀ ਹਾਂ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਇਹ ਯੂਨਿਟ ਦਾ ਇਨੋਗਰੇਟ ਕੀਤਾ। ਤੇ ਇਸ ਯੂਨਿਟ ਦਾ ਫਾਇਦਾ ਹਰ ਉਹ ਬੱਚੇ ਨੂੰ ਹੋਊਗਾ ਜਿਹੜਾ ਤੁਰ ਫਿਰ ਨਹੀਂ ਸਕਦਾ, ਤੇ ਇਹ ਇਲਾਜ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਊਗਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ Guru Granth Sahib ਯੂਨੀਵਰਸਿਟੀ ਦੀ ਇਹ ਪ੍ਰਾਪਤੀ ਹੈ ਬਹੁਤ ਵੱਡੀ ਸੰਸਥਾ ਦੀ ਕਿ ਜਿੱਥੇ ਰੈਗੂਲਰ ਇੱਥੇ ਥੈਰੇਪੀਜ਼ ਚੱਲਦੀਆਂ ਨੇ, ਲੋੜਵੰਦਾਂ ਵਾਸਤੇ ਸਟੂਡੈਂਟਸ ਨੂੰ ਐਜੂਕੇਟ ਕੀਤਾ ਜਾ ਰਿਹਾ, ਬਕਾਇਦਾ ਇੱਕ ਵਿਸ਼ਾ ਹੈ, ਬੱਚੇ ਇਸ ਖੇਤਰ ਦੇ ਮਾਹਿਰ ਹੋ ਕੇ ਨਿਕਲ ਰਹੇ ਆ ਔਰ ਉਹਨਾਂ ਦਾ ਫਿਊਚਰ ਵੀ ਬਣ ਰਿਹਾ। ਉੱਥੇ ਮਨੁੱਖਤਾ ਦੇ ਭਲੇ ਵਾਸਤੇ ਜਿਹੜੀ ਲੇਟੈਸਟ ਮਸ਼ੀਨਰੀ ਹੈ, ਲੇਜ਼ਰ ਥੈਰੇਪੀ, ਜੋੜਾਂ ਦੀ ਦਰਦਾਂ ਦੀ ਖਾਸ ਕਰਕੇ ਔਰ ਬਜ਼ੁਰਗਾਂ ਲਈ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਬਣੀ ਪਈ ਹੈ, ਔਰ ਇਹ ਬਹੁਤ ਵੱਡੀ ਦੇਣ ਹੈ। ਇਹਦਾ ਜਿਹੜਾ ਬਾਹਰ ਸਿਟਿੰਗ ਹੈ, ਇੱਕ ਵਿਜ਼ਿਟ ਦੋ ਦੋ ਹਜ਼ਾਰ ਰੁਪਏ ਦਾ, ਔਰ ਇੱਥੇ ਬਿਲਕੁਲ ਫ੍ਰੀ ਆਫ ਕਾਸਟ। ਨਾਲੇ ਤੇ ਸਟੂਡੈਂਟ ਤਿਆਰ ਕੀਤੇ ਜਾਂਦੇ ਆ, ਦੂਸਰਾ ਲੋਕਾਂ ਦਾ ਭਲਾ ਹੋ ਰਿਹਾ। ਆਪਣੇ ਆਪ ਵਿੱਚ ਇਹ ਬਹੁਤ ਵੱਡੀ ਪ੍ਰਾਪਤੀ ਹੈ ਔਰ ਇਹਦਾ ਸਭ ਤੋਂ ਵਧੀਆ ਜਿਹੜਾ ਹੈ ਐਪਰੀਸ਼ੀਏਟ ਕਰਨ ਦਾ ਤਰੀਕਾ ਇਹ ਹੈ ਕਿ ਲੋਕੀ ਫਾਇਦਾ ਲੈਣ। ਡਾਕਟਰ ਸਾਹਿਬ ਸਾਡੇ ਨਾਲ।